ਇਹ ਪਹਿਲਾਂ ਸਿੱਖੀ ਬਾਣਾ ਫਿਰ ਕਿਵੇਂ ਧਾਰਨ ਕੀਤਾ? ਦਸਤਾਰ ਸਜਾਉਣ ਲੱਗ ਗਏ, ਦਾੜਾ ਸਾਹਿਬ ਵੀ ਰੱਖਿਆ ਤੁਸੀਂ।
ਬਿਨਾਂ ਕੇਸਾਂ ਤੋਂ ਇੱਜ਼ਤ ਜੀ ਨਹੀਂ ਹੈਗੀ ਹੁਣ, ਜਦ ਇਹ ਸਾਰੇ ਸਰਦਾਰ ਜੀ ਸਰਦਾਰ ਜੀ ਕਰਦੇ।
ਸਾਈਕਲ ਵੀ ਕਾਫੀ ਪੁਰਾਣਾ ਲੱਗਦਾ, ਕਿੰਨੇ ਕੁ ਸਾਲ ਪਹਿਲਾਂ ਖਰੀਦਿਆ ਸੀ ਇਹ ਸਾਈਕਲ? ਜਰ ਜੁਰ ਵੀ ਕਾਫੀ ਲੱਗੀ ਹੋਈ ਆ, ਕਾਫੀ ਪੁਰਾਣਾ ਸਾਈਕਲ ਲੱਗ ਰਿਹਾ।
ਇਹ ਛੇ ਸੌ ਰੁਪਏ ਦਾ ਲਿਆ ਸੀ ਡੈਡੀ ਨੇ ਜੀ, ਪੁਰਾਣਾ।
ਡੈਡੀ ਵਾਲੀ ਨਿਸ਼ਾਨੀ ਸਾਂਭੀ ਹੋਈ ਆ।
ਹਾਂਜੀ ਹਾਂਜੀ, ਇਹ ਨਵਾਂ ਸਾਡਾ ਚੱਕਿਆ ਗਿਆ ਸੀਗਾ, ਫਿਰ ਕਿਸੇ ਤੋਂ ਛੇ ਸੌ ਰੁਪਏ ਦਾ ਲਿਆ ਸੀ, ਚਾਰ ਪੰਜ ਸਾਲ ਹੋ ਗਏ ਇਸੀ 'ਤੇ ਕਰ ਰਹੇ ਹਾਂ, ਵਧੀਆ ਟਾਇਰ ਪਵਾਏ ਹੋਏ।
ਅੱਛਾ, ਨਵਾਂ ਤੁਹਾਡਾ ਉਦੋਂ ਜਦੋਂ ਚੱਕਿਆ ਗਿਆ ਇਹੀ ਕੰਮ ਕਰਦੇ ਸੀ?
ਹਾਂ, ਨਹੀਂ, ਉਹ ਡੈਡੀ ਅਖਬਾਰ ਲੈਣ ਜਾਂਦੇ ਆ ਬੱਸ ਸਟੈਂਡ, ਉੱਥੇ ਹੀ ਚੱਕਿਆ ਗਿਆ ਸੀਗਾ।
ਉੱਥੇ ਲੈ ਗਏ। ਜਿਸ ਤਰ੍ਹਾਂ ਸਮਾਂ ਬਦਲਿਆ, ਨਵੀਂ ਤਕਨੀਕ ਆਈ, ਮੋਟਰਸਾਈਕਲ ਆ ਗਏ ਨੇ, ਐਕਟਿਵਾ ਆ ਗਈਆਂ ਨੇ, ਪਰ ਅੱਜ ਵੀ ਇਹ ਸਰਦਾਰ ਜੀ ਨੇ ਜਿਹੜੇ ਹਲੇ ਵੀ ਚਾਰ ਸਾਲਾਂ ਤੋਂ Zomato ਦੀ ਸਾਈਕਲ ਤੇ ਹੀ ਡਿਲੀਵਰੀ ਕਰਦੇ ਨੇ, ਰਾਤ ਨੂੰ ਦਸ ਵਜੇ ਤੱਕ ਕੰਮ ਕਰਦੇ ਨੇ। ਕਿੰਨੇ ਸਾਲ ਤੋਂ ਜਿਹੜਾ ਇਸੇ ਤਰ੍ਹਾਂ ਸਾਈਕਲ ਤੇ ਫੂਡ ਦੀ ਡਿਲੀਵਰੀ ਕਰਦੇ ਹੋ Zomato ਦੇ ਵਿੱਚ?
ਹਾਂਜੀ, ਮੈਨੂੰ ਹੋ ਗਏ ਚਾਰ ਪੰਜ ਸਾਲ ਹੋ ਗਏ Zomato.
ਚਾਰ ਪੰਜ ਸਾਲ।
ਹਾਂਜੀ,
ਕਿੱਥੇ ਕਿੱਥੇ ਚਲੇ ਜਾਂਦੇ ਹੋ
ਮੈਂ ਅੱਠ ਨੌ ਕਿਲੋਮੀਟਰ ਤੱਕ ਚਲੇ ਜਾਂਦਾ।
ਤੇ ਕਿੰਨੇ ਵਜੇ ਤੱਕ ਇਹ ਜਿਹੜਾ ਮਿਹਨਤ ਦਾ ਸਫ਼ਰ ਆ ਉਹ ਚੱਲਦਾ ਰਹਿੰਦਾ?
ਮੈਂ ਜੀ ਆ ਜਾਂਦਾ ਸਵੇਰੇ ਬਾਰਾਂ ਇੱਕ ਵਜੇ ਆ ਜਾਂਦਾ, ਰਾਤ ਨੂੰ ਦਸ ਵਜੇ ਤੱਕ ਰਹਿੰਦਾ।
ਦਸ ਵਜੇ ਤੱਕ।
ਹਾਂਜੀ, ਮੇਰੇ ਤੋਂ ਬੜੇ ਵਾਲੇ ਬ੍ਰਦਰ ਸੀਗੇ, ਉਹ ਉਹ ਵੀ ਮੈਰਿ ਮੈਰਿਡ ਸੀਗੇ। ਉਹਨਾਂ ਦੀ ਦੋ ਬੇਟੀਆਂ, ਇੱਕ ਬੇਟਾ। ਹੋ ਗਏ ਮੇਰੇ ਬਾਰਾਂ ਤੇਰਾਂ ਸਾਲ ਹੋ ਗਏ ਮੇਰੇ ਜਿਹੜਾ ਵੱਡੇ ਵਾਲਾ ਭਾਈ ਉਹ ਮਿਸਿੰਗ ਆ ਜੀ।
ਹੂੰ, ਗੁੰਮ ਹੋ ਗਿਆ, ਕਿੱਥੇ ਚਲੇ ਗਏ?
ਹਾਂ ਹਾਂਜੀ, ਉਹ ਲਾਪਤਾ ਜੀ। ਉਹ ਹੁਸ਼ਿਆਰਪੁਰ ਕੰਨੀ ਗਿਆ ਸੀਗਾ, ਭੇਖੋਵਾਲ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਨਹੀਂ ਵਾਪਸ ਆਏ।
ਹਾਂ, ਕੀ ਕਰਨ ਗਏ ਸੀ?
ਉਹ ਸਾਡੇ ਉੱਥੇ ਮਾਸੀ ਜੀ ਰਹਿੰਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ।
ਤੁਹਾਡੀਆਂ ਕਿੰਨੀਆਂ ਬੇਟੀਆਂ ਨੇ?
ਮੇਰੀਆਂ ਹੈਗੀਆਂ ਦੋ ਆ ਜੀ, ਇੱਕ ਹੈਗੇ ਇੱਕ ਬੀ ਕੌਮ ਫਸਟ ਈਅਰ ਕਰ ਰਹੀ ਹੈ, ਇੱਕ ਪੰਜਵੀਂ ਕਲਾਸ 'ਚ ਹੈ ਜੀ।
ਕਿਹੜੀ ਕਿਹੜੀ ਕਲਾਸ? ਇਸੇ ਰੁਜ਼ਗਾਰ ਦੇ ਜ਼ਰੀਏ ਉਹਨਾਂ ਨੂੰ ਪੜ੍ਹਾ ਰਹੇ ਹੋ, ਇਸੇ ਰੁਜ਼ਗਾਰ ਦੇ ਜ਼ਰੀਏ ਉਹਨਾਂ ਨੂੰ ਅੱਗੇ ਵਧਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਇਸੇ ਰੁਜ਼ਗਾਰ 'ਤੇ ਜੀ, ਹੋਰ ਕੋਈ ਕੰਮ ਨਹੀਂ ਕਰਦਾ। ਇਹ ਹੈ ਵਿਆਹ ਸ਼ਾਦੀਆਂ ਦੇ ਵੀ ਚਲੀ ਜਾਂਦੇ, ਜਿਵੇਂ ਹੁਣ ਸੀਜ਼ਨ ਆਏਗਾ, ਹੈਲਪਰੀ 'ਤੇ ਚੱਲ ਜਾਂਦੇ ਹਾਂ, ਵੇਟਰ 'ਤੇ ਵੀ ਚੱਲ ਜਾਂਦੇ ਹਾਂ, ਲੇਬਰ ਨਾਲ ਵੀ ਚਲੇ ਜਾਈਦੇ, ਜਿਹੜਾ ਕੰਮ ਮਿਲ ਜਾਏ ਉਹ ਕਰ ਲਈਦੇ।
ਹੂੰ ਹੂੰ ਅਸੀਂ ਤੁਹਾਨੂੰ ਅੱਜ ਅਸੀਂ ਇੱਕ ਅਜਿਹੇ ਸਰਦਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਸਾਈਕਲ ਤੇ ਹੀ ਆਪਣੀ ਫੂਡ ਦੀ ਡਿਲੀਵਰੀ ਕਰਦਾ, ਨਾ ਹੀ ਕੋਈ ਕਿਲੋਮੀਟਰ ਦੇਖਦਾ ਹੈ, ਤਾਂ ਮਿਹਨਤ ਕਰਦਾ ਹੈ ਤਾਂ ਉੱਥੇ ਚਲਿਆ ਜਾਂਦਾ, ਅੱਠ ਅੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ। ਸਾਹਮਣੇ ਅਸੀਂ ਉਹਨਾਂ ਦੇ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਸਾਈਕਲ ਤੇ ਹੀ ਫੂਡ ਦੀ ਡਿਲੀਵਰੀ ਕਰਦੇ ਨੇ, Zomato ਦੇ ਵਿੱਚ ਕੰਮ ਕਰਦੇ ਨੇ, ਰਾਤ ਦੇ ਦਸ ਵਜੇ ਤੱਕ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਸਾਈਕਲ ਤੇ ਹੀ ਪਟਿਆਲੇ ਦੇ ਵਿੱਚ Zomato ਦੀ ਡਿਲੀਵਰੀ ਦੇ ਕੇ ਜਾਂਦੇ ਨੇ। ਤਾਂ ਦੋ ਬੇਟੀਆਂ ਨੇ ਇਹਨਾਂ ਦੀਆਂ, ਇਸ ਦੇ ਸਹਾਰੇ ਹੀ ਪੂਰਾ ਪਰਿਵਾਰ ਆ ਜਿਹੜਾ ਉਹ ਚੱਲਦਾ ਏ। ਗੱਲਬਾਤ ਵੀ ਕਰਾਵਾਂਗੇ। ਕਰਮਜੀਤ ਜੀ, ਬਹੁਤ ਬਹੁਤ ਸਵਾਗਤ ਹੈ Rozana Spokesman ਤੇ। ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ?
ਐ ਵਧੀਆ ਭਾਜੀ, ਧੰਨਵਾਦ।
ਕੀ ਨਾਮ ਆ ਤੁਹਾਡਾ?
ਮੇਰਾ ਨਾਂ ਹੈ ਕਰਮਜੀਤ ਸਿੰਘ।
ਕਿੰਨੇ ਸਾਲ ਤੋਂ ਜਿਹੜਾ ਇਸੇ ਤਰ੍ਹਾਂ ਸਾਈਕਲ ਤੇ ਫੂਡ ਦੀ ਡਿਲੀਵਰੀ ਕਰਦੇ ਹੋ Zomato ਦੇ ਵਿੱਚ?
ਹਾਂਜੀ, ਮੈਨੂੰ ਹੋ ਗਏ ਚਾਰ ਪੰਜ ਸਾਲ ਹੋ ਗਏ Zomato.
ਚਾਰ ਪੰਜ ਸਾਲ।
ਹਾਂਜੀ।
ਕਿੱਥੇ ਕਿੱਥੇ ਚਲੇ ਜਾਂਦੇ ਹੋ?
ਮੈਂ ਅੱਠ ਨੌ ਕਿਲੋਮੀਟਰ ਤੱਕ ਚਲੇ ਜਾਂਦਾ।
ਅੱਠ ਨੌ ਕਿਲੋਮੀਟਰ।
ਹਾਂਜੀ।
ਸਵੇਰੇ ਕਿੰਨੇ ਵਜੇ ਫਿਰ ਡਿਊਟੀ ਤੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਇਹ ਜਿਹੜਾ ਮਿਹਨਤ ਦਾ ਸਫ਼ਰ ਆ ਉਹ ਚੱਲਦਾ ਰਹਿੰਦਾ?
ਮੈਂ ਜੀ ਆ ਜਾਂਦਾ ਸਵੇਰੇ ਬਾਰਾਂ ਇੱਕ ਵਜੇ ਆ ਜਾਂਦਾ, ਰਾਤ ਨੂੰ ਦਸ ਵਜੇ ਤੱਕ ਰਹਿੰਦਾ।
ਦਸ ਵਜੇ ਤੱਕ।
ਹਾਂਜੀ, ਵਿੱਚ ਘੰਟੇ ਦੀ ਬ੍ਰੇਕ ਲੈਂਦਾ, ਜੇ ਘਰ ਕੰਨੀ ਮੇਰਾ ਔਡਰ ਪੈ ਜੇ ਫਿਰ ਮੈਂ ਘਰੇ ਚਾਹ ਪਾਣੀ ਪੀ ਕੇ ਰੋਟੀ ਖਾ ਕੇ ਫਿਰ ਆ ਜਾਂਦਾ।
ਕੰਮ ਕਰ ਹੂੰ ਹੂੰ ਕੰਮ ਕਾਰ ਠੀਕ ਚੱਲੀ ਜਾਂਦਾ?
ਹਾਂਜੀ। ਹਾਂਜੀ, ਵਧੀਆ ਦਿਹਾੜੀ ਬਣੀ।
ਦਿਹਾੜੀ ਬਣ ਜਾਂਦੀ ਹੈ?
ਹਾਂਜੀ, ਤਿੰਨ ਚਾਰ ਸੌ ਬਣੀ ਜਾਂਦਾ ਜੀ।
ਕਈ ਵਾਰ ਇੰਝ ਤਾਂ ਨਹੀਂ ਹੋਇਆ ਕਦੇ ਵੀ ਕਈ ਵਾਰ ਖਾਲੀ ਮੁੜਨਾ ਹੋਵੇ ਜਾਂ ਦਿਹਾੜੀ ਨਾ ਬਣੀ ਹੋਵੇ, ਇਸ ਤਰ੍ਹਾਂ ਤਾਂ ਨਹੀਂ ਹੋਇਆ ਕਦੇ?
ਹੈ ਨਹੀਂ ਜੀ, ਇੱਦਾਂ ਤਾਂ ਨਹੀਂ ਹੋਇਆ ਜੀ। ਕਦੇ ਵੱਧ ਵੀ ਬਣ ਜਾਂਦੇ ਆ, ਪੰਜ ਛੇ ਸੌ ਵੀ ਬਣ ਜਾਂਦਾ, ਕਈ ਵਾਰ ਤਿੰਨ ਚਾਰ ਸੌ ਤਾਂ ਬਣ ਹੀ ਜਾਂਦਾ ਜੀ। ਕਈ ਵਾਰ ਟਿੱਪ ਵੀ ਮਿਲ ਜਾਂਦਾ ਜੀ।
ਸਤਿਕਾਰ ਦਿੰਦੇ ਨੇ ਲੋਕ। ਜਿਸ ਤਰ੍ਹਾਂ ਤੁਸੀਂ ਸਿੱਖੀ ਬਾਣੀ ਦੇ ਵਿੱਚੋਂ ਪਹਿਲਾਂ ਭਾਵੇਂ ਕਟਿੰਗ ਕਰਦੇ ਸੀ ਮੇਰੇ ਵਾਂਗ, ਉਸ ਤੋਂ ਬਾਅਦ ਇਹ ਪਹਿਲਾਂ ਸਿੱਖੀ ਬਾਣਾ ਫਿਰ ਕਿਵੇਂ ਧਾਰਨ ਕੀਤਾ?
ਹਾਂਜੀ।
ਦਸਤਾਰ ਸਜਾਉਣ ਲੱਗ ਗਏ, ਦਾੜਾ ਸਾਹਿਬ ਵੀ ਰੱਖਿਆ ਤੁਸੀਂ, ਫਿਰ ਕਿਵੇਂ ਇਹ ਹੋਇਆ? ਪਹਿਲਾਂ ਮੈਂ ਤੁਹਾਡੇ ਤਸਵੀਰਾਂ ਦੇਖ ਰਿਹਾ ਸੀ, ਬਿਲਕੁਲ ਕਟਿੰਗ ਵਾਲੇ ਸੀ ਤੁਸੀਂ।
ਹਾਂਜੀ, ਪਹਿਲਾਂ ਹੀ ਮੇਰੇ ਕੇਸ ਨਹੀਂ ਸੀਗੇ, ਹੁਣ ਮੈਂ ਤਾਂ ਰੱਖੇ, ਬਿਨਾਂ ਕੇਸਾਂ ਤੋਂ ਇੱਜ਼ਤ ਜੀ ਨਹੀਂ ਹੈਗੀ। ਹੁਣ ਜਦ ਇਹ ਸਾਰੇ ਸਰਦਾਰ ਜੀ ਸਰਦਾਰ ਜੀ ਕਰਦੇ, ਇੱਜ਼ਤ ਕਹਿ ਕੇ ਕਰਕੇ।
ਘਰ ਜ਼ਿਆਦਾ ਮਿਲਣ ਕਿੰਨਾ ਕੁ ਫਰਕ ਪਿਆ?
ਹਾਂਜੀ, ਸਤਿਕਾਰ ਮਿਲਦਾ ਹੈ। ਬਹੁਤ ਜ਼ਿਆਦਾ ਫਰਕ ਪਿਆ ਜੀ, ਬਹੁਤ ਜ਼ਿਆਦਾ।
ਘਰ ਦੇ ਵਿੱਚ ਹੋਰ ਕੌਣ ਕੌਣ ਆ? ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ ਸੀ ਕਿ ਤੁਹਾਡੀਆਂ ਦੋ ਬੇਟੀਆਂ ਵੀ ਨੇ, ਤੁਹਾਡੇ ਘਰ ਵਾਲੀ ਨੇ, ਉਹਨਾਂ ਦਾ ਸਾਰਾ ਖਰਚਾ ਤੁਹਾਡੇ ਸਿਰ ਤੇ ਹੀ ਚੱਲਦਾ, ਜਿਹੜਾ ਤੁਸੀਂ ਕਮਾ ਕੇ ਲੈ ਕੇ ਆਉਂਦੇ ਹੋ ਰੋਜੀ ਰੋਟੀ, ਜਿਹੜੇ ਪੈਸੇ ਤੁਹਾਡੇ ਬਣਦੇ ਨੇ ਉਸਦੇ ਸਿਰ ਤੇ ਹੀ ਗੁਜ਼ਾਰਾ ਚੱਲਦਾ।
ਹੈ। ਹਾਂਜੀ, ਇੱਕ ਮੇਰੇ ਬ- ਮੇਰੇ ਤੋਂ ਬੜੇ ਵਾਲੇ ਬ੍ਰਦਰ ਸੀਗੇ, ਉਹ ਉਹ ਵੀ ਮੈਰਿ ਮੈਰਿਡ ਸੀਗੇ। ਉਹਨਾਂ ਦੀ ਦੋ ਬੇਟੀਆਂ, ਇੱਕ ਬੇਟਾ। ਹੋ ਗਏ ਮੇਰੇ ਬਾਰਾਂ ਤੇਰਾਂ ਸਾਲ ਹੋ ਗਏ ਮੇਰੇ ਜਿਹੜਾ ਵੱਡੇ ਵਾਲਾ ਭਾਈ ਉਹ ਮਿਸਿੰਗ ਆ ਜੀ।
ਹੂੰ ਗੁੰਮ ਹੋ ਗਿਆ, ਕਿੱਥੇ ਚਲੇ ਗਿਆ?
ਹਾਂ ਹਾਂਜੀ, ਉਹ ਲਾਪਤਾ ਜੀ। ਉਹ ਹੁਸ਼ਿਆਰਪੁਰ ਕੰਨੀ ਗਿਆ ਸੀਗਾ, ਭੇਖੋਵਾਲ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਨਹੀਂ ਵਾਪਸ ਆਏ।
ਹਾਂ, ਕੀ ਕਰਨ ਗਿਆ ਸੀ?
ਉਹ ਸਾਡੇ ਉੱਥੇ ਮਾਸੀ ਜੀ ਰਹਿੰਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ। ਉਹ ਥੋੜ੍ਹੇ ਦਿਮਾਗੀ ਸੀਗੇ, ਦਿਮਾਗ ਤੋਂ।
ਹੂੰ ਕੌਣ ਬ੍ਰਦਰ?
ਹਾਂਜੀ।
ਲੱਭੇ ਨਹੀਂ ਮੁੜ ਕੇ?
ਨਹੀਂ, ਬਹੁਤ ਅਸੀਂ ਇਲਾਜ ਕਰਾਇਆ, ਮੰਗੇ ਵਾਲਿਆਂ ਨੂੰ ਬਣਾ ਕੇ ਵੀ ਆਏ, ਸੰਗਲਾਂ 'ਤੇ, ਸੰਧੂ ਹੋਸਪਿਟਲ, ਰਜਿੰਦਰਾ, ਸਾਰੇ ਅਸੀਂ ਹੋਸਪਿ ਨਹੀਂ ਜੀ, ਮੁੰਡਾ ਇਹ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ।
ਹੂੰ ਹੂੰ ਇਲਾਜ ਕਿਤੋਂ ਨਹੀਂ ਮਿਲਿਆ? ਕਿੰਨੇ ਦਿਨ ਤੋਂ ਲਾਪਤਾ ਨੇ? ਬਾਰਾਂ ਤੇਰਾਂ ਸਾਲ।
ਹਾਂਜੀ।
ਯਾਦ ਆਉਂਦੀ ਹੈ ਭਰਾ ਦੀ?
ਹਾਂਜੀ, ਬਹੁਤ ਜੀ। ਘਰ ਖਾਲੀ ਪਿਆ ਸਾਡਾ, ਮਾਤਾ ਦੀ ਡੈਥ ਹੋ ਗਈ, ਦਿਲ ਨਹੀਂ ਲੱਗਦਾ ਘਰੇ।
ਹੂੰ ਭਾਵੁਕ ਹੋਏ ਨੇ, ਰੋਣਾ ਜ਼ਿਆਦਾ ਆਉਂਦਾ ਭਰਾ।
ਹਾਂ, ਹੋਰ ਜੀ, ਘਰ ਖਾਲੀ ਪਿਆ।
ਬੇਟੀਆਂ ਨੂੰ ਫਿਰ ਤੁਸੀਂ ਦੇਖ ਰੇਖ ਕਰ ਰਹੇ ਹੋ ਸਾਰਾ?
ਹੈ। ਹਾਂਜੀ।
ਜ਼ਿਆਦਾ ਜ਼ਿੰਮੇਵਾਰੀ ਪੈ ਗਈ ਹੋਣੀ ਫਿਰ ਤਾਂ ਹੁਣ।
ਨਹੀਂ, ਉਹ ਇਸ ਟਾਈਮ ਆਪਣੇ ਪੇਕੇ ਆ, ਘਰੇ ਅੱਜ ਸਾਡੇ ਇੱਥੇ ਆਉਂਦੇ ਜਾਂਦੇ ਆ। ਹਾਂਜੀ, ਉਹਨਾਂ ਦੇ ਮਾ ਹਾਂ, ਘਰ ਖਾਲੀ ਹੋ ਗਏ।
ਆਉਂਦੇ ਜਾਂਦੇ ਮਤਲਬ ਪਰਿਵਾਰ ਖਾ ਘਰ ਖਾਲੀ ਹੋ ਗਿਆ। ਤੁਹਾਡੀਆਂ ਕਿੰਨੀਆਂ ਬੇਟੀਆਂ ਨੇ?
ਮੇਰੀਆਂ ਹੈਗੀਆਂ ਦੋ ਹੈ ਜੀ, ਇੱਕ ਹੈਗੇ, ਇੱਕ ਬੀ ਕੌਮ ਫਸਟ ਈਅਰ ਕਰ ਰਹੀ ਹੈ, ਇੱਕ ਪੰਜਵੀਂ ਕਲਾਸ 'ਚ ਹੈ ਜੀ।
ਕਿਹੜੀ ਕਿਹੜੀ ਕਲਾਸ ਪੜ੍ਹਦੀ? ਇਸੇ ਰੁਜ਼ਗਾਰ ਦੇ ਜ਼ਰੀਏ ਉਹਨਾਂ ਨੂੰ ਪੜ੍ਹਾ ਰਹੇ ਹੋ, ਇਸੇ ਰੁਜ਼ਗਾਰ ਦੇ ਜ਼ਰੀਏ ਉਹਨਾਂ ਨੂੰ ਅੱਗੇ ਵਧਾ ਰਹੇ ਹੋ?
ਹਾਂਜੀ। ਹਾਂਜੀ ਹਾਂਜੀ, ਇਸੇ ਰੁਜ਼ਗਾਰ 'ਤੇ ਜੀ, ਹੋਰ ਕੋਈ ਕੰਮ ਨਹੀਂ ਕਰਦਾ। ਇਹ ਹੈ ਵਿਆਹ ਸ਼ਾਦੀਆਂ ਦੇ ਵੀ ਚਲੀ ਜਾਂਦਾ, ਜਿਵੇਂ ਹੁਣ ਸੀਜ਼ਨ ਆਏਗਾ, ਹੈਲਪਰੀ 'ਤੇ ਚੱਲ ਜਾਂਦੇ ਹਾਂ, ਵੇਟਰ 'ਤੇ ਵੀ ਚੱਲ ਜਾਂਦੇ ਹਾਂ, ਲੇਬਰ ਨਾਲ ਵੀ ਚਲੇ ਜਾਈਦੇ, ਜਿਹੜਾ ਕੰਮ ਮਿਲ ਜਾਏ ਉਹ ਕਰ ਲਈਦਾ ਜੀ।
ਹੂੰ ਹੂੰ ਸਭ ਤੋਂ ਪਹਿਲਾਂ ਜਦੋਂ ਇਹ ਫੂਡ ਦਾ ਕੰਮ ਸ਼ੁਰੂ ਕੀਤਾ ਸੀ, ਪਹਿਲਾ ਦਿਨ ਕਿਹੋ ਜਿਹਾ ਲੱਗਿਆ ਸੀ ਤੇ ਅੱਜ ਚਾਰ ਸਾਲ ਬਾਅਦ ਅੱਜ ਦਾ ਦਿਨ ਕਿਵੇਂ ਮਹਿਸੂਸ ਕਰਦੇ?
ਪਹਿਲਾਂ ਇਹ ਔਖਾ ਤਾਂ ਲੱਗਿਆ ਸੀਗਾ ਜੀ ਪੂਰਾ ਪਟਿਆਲਾ ਘੁੰਮਣਾ ਸਾਈਕਲ 'ਤੇ।
ਹੂੰ।
ਹੁਣ ਤਾਂ ਨੋਰਮਲੀ ਹੋ ਗਿਆ, ਹੁਣ ਤਾਂ ਜਦ ਤੱਕ ਸਾਈਕਲ ਨਾ ਚਲਾਈਏ ਰੋਟੀ ਵੀ ਖਾਧੀ ਨਹੀਂ ਜਾਂਦੀ ਹੈਗੀ।
ਅੱਛਾ,
ਹਾਂ, ਜਿਵੇਂ ਨਸ਼ਾ ਜਿਹਾ ਹੋ ਜਾਂਦਾ ਨਾ ਜੇ ਸਾਈਕਲ ਚਲਾਉਣਾ ਚਲਾਉਣਾ, ਉਹ ਆਦਤ ਬਣੀ ਹੋਈ ਹੈ ਜੀ।
ਸਾਈਕਲ ਦਾ। ਹੂੰ, ਔਖਾ ਨਹੀਂ ਲੱਗਦਾ ਸਾਈਕਲ ਤੇ?
ਹਾਂ, ਨਹੀਂ ਜੀ ਨਹੀਂ।
ਕਿਉਂਕਿ ਅੱਜ ਦਾ ਯੁੱਗ ਆ ਜਿਹੜਾ ਬੜਾ ਫਾਸਟ ਹੈ। ਜਿਸ ਤਰ੍ਹਾਂ ਮੈਂ ਦੇਖਦਾ ਸਵਿਗੀ ਵਾਲੇ ਮੁੰਡੇ ਨੇ ਜਿਹੜੇ ਡਿਲੀਵਰ ਕਰਦੇ ਨੇ ਫੂਡ, ਜਾਂ ਤੁਸੀਂ Zomato ਵਾਲੇ ਨੇ, ਉਹਨਾਂ ਲਵੇ ਮੋਟਰਸਾਈਕਲ ਨੇ, ਐਕਟਿਵਾ ਨੇ, ਤੁਹਾਨੂੰ ਔਖਾ ਨਹੀਂ ਲੱਗਦਾ?
ਹਾਂ, ਇਹ ਔਖਾ ਤਾਂ ਨਹੀਂ ਲੱਗਦਾ ਜੀ, ਬਸ ਉਸ 'ਚ ਖਰਚਾ ਹੈ ਜੀ, ਇਹਦੇ 'ਚ ਖਰਚਾ ਕੋਈ ਨਹੀਂ ਹੈ। ਜੇ ਉਹਨਾਂ ਨੂੰ ਵੀਹ ਰੁਪਏ ਔਡਰ ਦੇ ਮਿਲਣਗੇ ਤਾਂ ਉਹਨਾਂ ਨੂੰ ਪੰਦਰਾਂ ਬਚਣੇ, ਮੈਨੂੰ ਵੀਹ ਬਚਣੇ ਹੈ।
ਹੂੰ ਹੂੰ
ਇਹ ਹੈ ਜੀ। ਫਿਰ ਪੰਦਰਾਂ ਦਿਨ ਬਾਅਦ ਉਹਦੀ ਸਰਵਿਸ ਵੀ ਕਰਾਉਣੀ ਹੈ, ਸਾਰਾ ਕੁਛ ਕਰਾਉਣਾ। ਮੇਰਾ ਬਸ ਆਹੀ ਖਰਚਾ ਸਾਈਕਲ ਦਾ, ਪੈਂਚਰ ਪੁੰਚਰ ਬਸ ਠੀਕ ਹੈ ਜੀ, ਸਰੀਰ ਵੀ ਫਿੱਟ ਰਹਿੰਦਾ।
ਨਹੀਂ, ਆਰਡਰ ਸਹੀ ਟਾਈਮ ਤੇ ਪਹੁੰਚ ਜਾਂਦਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਅੱਠ ਕਿਲੋਮੀਟਰ ਤੱਕ ਤੁਸੀਂ ਚਲੇ ਜਾਂਦੇ ਹੋ, ਰਾਤ ਨੂੰ ਦਸ ਵਜੇ ਤੱਕ ਕੰਮ ਕਰਦੇ ਹੋ, ਫੂਡ ਦਾ ਜਿਹੜਾ ਆਰਡਰ ਆ ਉਹ ਚਲਿਆ ਜਾਂਦਾ ਸਹੀ ਟਾਈਮ ਤੇ?
ਹਾਂਜੀ, ਆਰਾਮ ਨਾਲ ਚੱਲ ਜਾਂਦਾ ਜੀ। ਮੈਂ ਖਿੱਚ ਕੇ ਲਾਉਂਦਾ ਸਾਈਕਲ ਰਸਤੇ 'ਚ ਬਿਨਾਂ ਰੁਕੇ ਬਿਨਾਂ ਕਿਤੇ।
ਕਿੰਨੇ ਗੇੜੇ ਦਿੰਦੇ ਜਿਹੜੇ ਫੂਡ ਦੇ ਲਾ ਦਿੰਦੇ ਤੇ ਲੋਕਾਂ ਦੇ ਘਰਾਂ ਤੱਕ ਡਿਲੀਵਰੀ ਕਰਨ ਦੇ?
ਮੈਂ ਜੀ ਜਿਵੇਂ ਤਿਉਹਾਰਾਂ ਦੇ ਵੀਹ ਪੱਚੀ ਵੀ ਲੱਗ ਜਾਂਦੇ ਆ, ਉੱਦਾਂ ਪੰਦਰਾਂ ਸੋਲਾਂ ਤਾਂ ਲੱਗ ਹੀ ਜਾਂਦੇ ਆਰਾਮ ਨਾਲ।
ਰੋਟੀ ਰੂਟੀ ਖਾਣ ਦਾ ਸਮਾਂ ਲੱਗ ਜਾਂਦਾ, ਕੱਢ ਲੈਂਦੇ ਸਮਾਂ?
ਹਾਂਜੀ, ਲੱਗ ਜਾਂਦਾ ਜੀ ਜਦ। ਹਾਂਜੀ, ਘਰ ਕੰਨੀ ਔਡਰ ਪੈ ਜੇ ਗੁਰੂ ਨਾਨਕ ਨਗਰ ਫਜ਼ਲਪੁਰੇ, ਉੱਧਰੋਂ ਦਸ ਮਿੰਟ ਘਰੇ ਫੋਨ ਮਾਰ ਦੇਵੇ।
ਹੂੰ। ਨਾਲ ਨਹੀਂ ਲੈ ਕੇ ਆਉਂਦੇ ਆਪਣਾ ਫਿਰ ਖਾਣਾ?
ਨਹੀਂ ਜੀ ਨਹੀਂ, ਘਰੇ ਨਹੀਂ ਜੀ, ਉੱਥੇ ਹੀ ਖਾ ਕੇ ਆਈ ਦੀ ਪਹਿਲਾਂ।
ਜੇ ਨਾ ਗੇੜਾ ਲੱਗੇ ਉਧਰ ਫੇਰ
ਫਿਰ ਇੱਥੋਂ ਖਾ ਲਈ ਦੀ ਹੈ ਜੀ ਲੈ ਕੇ। ਹਾਂਜੀ, ਇੱਥੋਂ ਲੈ ਲਈ ਦੀ।
ਕਦੇ ਇਹ ਨਹੀਂ ਸੋਚਿਆ ਕਿ ਯਾਰ ਜਦੋਂ ਦੂਜੇ ਮੋਟਰਸਾਈਕਲ ਵਾਲੇ ਨੇ ਹੈ ਨਾ, ਜਾਂ ਕੋਈ ਹੋਰ ਵਹੀਕਲ ਵਾਲੇ ਲੋਕ ਹੁੰਦੇ ਨੇ ਜਾਂ ਐਕਟਿਵਾ ਵਾਲੇ ਲੋਕ ਹੁੰਦੇ ਨੇ, ਕਿ ਇਹ ਮੇਰੇ ਕੋਲ ਵੀ ਐਕਟਿਵਾ ਹੋਵੇ ਜਾਂ ਮੇਰੇ ਕੋਲ ਵੀ ਮੋਟਰਸਾਈਕਲ ਹੋਵੇ ਜਿਸ ਦੇ ਰਾਹੀਂ ਮੈਂ ਫੂਡ ਦੀ ਡਿਲੀਵਰੀ ਕਰ ਸਕਾਂ, ਉਹਨਾਂ ਤੱਕ ਖਾਣਾ ਪਹੁੰਚਾ, ਮਨ 'ਚ ਹੋਇਆ ਕਦੇ ਮੇਰੇ ਲਈ ਮੋਟਰਸਾਈਕਲ ਚਾਹੀਦਾ?
ਹਾਂਜੀ, ਕਰਦਾ ਤਾਂ ਬਹੁਤ ਹੈ ਜੀ, ਹੁਣ ਕੀ ਕਰੀਏ ਜੀ, ਕਿਤੇ ਆਪਣਾ ਸਰ ਨਹੀਂ ਰਿਹਾ, ਹੱਥ ਨਹੀਂ ਪੈਂਦਾ, ਖਰਚੇ ਬਹੁਤ ਹੈ ਜੀ ਤਾਂ।
ਹੂੰ ਹੂੰ ਨਹੀਂ, ਜੇਕਰ ਤੁਹਾਨੂੰ ਮੋਟਰਸਾਈਕਲ ਹੋਵੇ ਤੁਹਾਡੇ ਲਵੇ ਫਿਰ ਜ਼ਿਆਦਾ ਗੇੜੇ ਲੱਗ ਸਕਦੇ ਨੇ।
ਹਾਂਜੀ, ਗੇੜੇ ਵੀ ਜ਼ਿਆਦਾ ਲ- ਲੱਗ ਸਕਦੇ ਜੀ ਅਤੇ ਟਾਈਮ ਵੀ ਬਚਦਾ ਜੀ।
ਹੂੰ, ਟਾਈਮ ਵੀ ਬਚ।
ਟਾਈਮ ਵੀ, ਹਾਂ, ਟਾਈਮ ਵੀ ਬਚ।
ਬੱਚਿਆਂ ਨੂੰ ਫਿਰ ਪੜ੍ਹਾਈ ਕਰ ਰਹੇ ਨੇ, ਕੀ ਬਣਾਉਣਾ ਚਾਹੁੰਦੇ ਹੋ? ਮਨ ਦੇ ਵਿੱਚ ਉਹਨਾਂ ਬੱਚਿਆਂ ਨੇ ਵੀ ਸੁਪਨਾ ਸੋਚਿਆ ਹੋਣਾ ਜਾਂ ਤੁਸੀਂ ਨੇ ਵੀ ਮਨ ਦੇ ਵਿੱਚ ਧਾਰਿਆ ਹੋਣਾ ਕਿ ਆਪਣੀਆਂ ਬੇਟੀਆਂ ਨੂੰ ਮੈਂ ਇੱਥੇ ਤੱਕ ਲੈ ਕੇ ਜਾਣਾ, ਜਾਂ ਕਈ ਵਾਰ ਬੱਚੇ ਮਾਪੇ ਸੋਚ ਲੈਂਦੇ ਨੇ ਵੀ ਅਸੀਂ ਇਸ ਮੁਕਾਮ ਤੱਕ ਆਪਣੀਆਂ ਧੀਆਂ ਨੂੰ ਪਹੁੰਚਾਉਣਾ ਪੜ੍ਹਾ ਕੇ।
ਹਾਂਜੀ, ਬੜੀ ਕੁੜੀ ਤਾਂ ਸੋਚ ਰਹੀ ਹੈ ਜੀ, ਕਹਿੰਦੀ ਮੈਂ ਬੜੀ ਹੋ ਕੇ ਬੈਂਕ 'ਚ ਕਰਨੀ ਹੈ, ਬੈਂਕ 'ਚ।
ਹੂੰ।
ਹਾਂਜੀ।
ਛੋਟੀ ਕੁੜੀ ਹਲੇ ਛੋਟੀ ਹੈ।
ਹਜੇ ਉਹ ਛੋਟੀ ਹੈ ਜੀ, ਬੜੀ ਤਾਂ ਕਹਿ ਰਹੀ ਹੈ ਮੈਂ ਬੈਂਕ 'ਚ ਕਰਨੀ ਹੈ ਨੌਕਰੀ ਜੇ ਕਰਨੀ। ਹਾਂਜੀ।
ਕਿੰਨੇ ਕਿੰਨੇ ਘੰਟੇ ਦਸ ਵਜੇ ਤੱਕ ਰੋਜ਼ ਫਿਰ ਕੰਮ ਕਰਦੇ ਹੋ? ਰੋਜ਼ ਕਰਦੇ ਹੋ?
ਹਾਂਜੀ, ਹਾਂ, ਦਸ ਵਜੇ ਤੱਕ।
ਹੂੰ। ਰਾਤ ਨੂੰ ਫਿਰ ਦੂਰ ਦੂਰ ਚਲੇ ਜਾਂਦੇ ਹੋ, ਕਦੇ ਦਿੱਕਤ ਨਹੀਂ ਆਉਂਦੀ ਕਦੇ?
ਹਾਂਜੀ, ਨਹੀਂ ਦਿੱਕਤ ਤਾਂ ਨਹੀਂ ਆਉਂਦੀ, ਹੁਣ ਤਾਂ ਸਾਰੇ ਜਾਗਦੇ ਹੁੰਦੇ ਆ, ਸੈਰ ਕਰਦੇ ਹੁੰਦੇ।
ਹੂੰ
ਜਿਵੇਂ ਇਕੱਲੇ ਪਤਾ ਕਿ ਰਸਤਾ ਸੁੰਨਾ, ਦੋ ਮਿੰਟ ਵੇਟ ਕਰ ਲਓ, ਕੋਈ ਆਉਂਦਾ ਉਹਦੇ ਨਾਲ ਰਲ ਕੇ ਵੀ ਔਡਰ ਦੇ ਆਉਂਦਾ।
ਹੂੰ
ਕੋਈ ਰਿਕਸ਼ੇ ਵਾਲਾ ਆ ਗਿਆ, ਕੋਈ ਸਾਈਕਲ ਵਾਲਾ ਹੋ ਗਿਆ, ਉਹਦੇ ਨਾਲ ਰਲ ਕੇ ਚੱਲ ਜਾਓ, ਫਿਰ ਹੋ ਜਾਂਦਾ ਜੀ।
ਹੂੰ। ਗਰਮੀ ਬੜੀ ਪੈਂਦੀ ਰਹੀ ਆ ਨਾ ਪੰਜਾਬ ਦੇ ਵਿੱਚ, ਅਠਤਾਲੀ ਤੱਕ ਟੈਂਪਰੇਚਰ ਰਿਹਾ, ਛਿਆਲੀ ਸੰਤਾਲੀ ਪਟਿਆਲਾ ਵੀ ਰਿਹਾ। ਉਹ ਲੋ ਦੇ ਵਿੱਚ ਵੀ ਕੰਮ ਕਰਦੇ ਰਹੇ, ਉਹ ਪਸੀਨੋ ਪਸੀਨੀ ਹੋ ਜਾਂਦੇ ਹੋਵੋਗੇ ਉਹ ਦਿਨਾਂ ਦੇ ਵਿੱਚ ਤਾਂ।
ਹਾਂ, ਇਹ ਬਹੁਤ ਯਾਨੀ ਕਿ ਉਹਦੇ ਵਿੱਚ ਮੈਂ ਘੰਟਾ ਘੰਟੇ ਬਾਅਦ ਯਾਨੀ ਕਿ ਟਾਈਮ ਲੈ ਕੇ ਘੰਟਾ ਲਾਇਆ, ਦਸ ਮਿੰਟ ਰੈਸਟ ਕਰ ਲਈ, ਕਿਤੇ ਖੜ੍ਹ ਗਏ ਦਸ ਮਿੰਟ, ਕਿਤੇ ਖੜ੍ਹ ਗਏ, ਪਾਣੀ ਦੀ ਬੋਤਲ ਨਾਲ ਰੱਖੀ ਦੀ ਸੀਗੀ ਆਪਣੇ, ਵਧੀਆ ਲੰਘ ਗਿਆ ਆਪਣਾ ਟਾਈਮ ਜੀ।
ਮੀਂਹ ਦੇ ਵਿੱਚ, ਮੀਂਹ ਵਾਲੇ ਮੌਸਮ ਦੇ ਵਿੱਚ ਵੀ ਫਿਰ ਜਾਂ ਮੀਂਹ ਛੁੱਟੀ ਮਾਰਦੇ ਫਿਰ ਉਹਦੇ?
ਹਾਂਜੀ ਹਾਂਜੀ, ਮੀਂਹ ਨਹੀਂ ਨਹੀਂ ਮੀਂਹ ਦੇ ਟਾਈਮ 'ਤੇ ਹੀ ਸਾਨੂੰ ਥੋੜ੍ਹਾ ਇਨਸੈਂਟਿਵ ਵੱਧ ਮਿਲਦਾ, ਲਾਲਚ ਹੁੰਦਾ, ਦਸ ਰੁਪਏ ਵੱਧ ਮਿਲਦੇ ਆ, ਪੰਦਰਾਂ ਵੱਧ ਮਿਲ ਜਾਂਦੇ ਔਡਰ ਦੇ।
ਅੱਛਾ, ਮੀਂਹ 'ਚ ਚੱਲ।
ਹਾਂਜੀ
ਤੁਸੀਂ ਦੱਸ ਰਹੇ ਸੀ ਜਿਸ ਤਰ੍ਹਾਂ ਵੀ ਘਰ ਦੇ ਹਾਲਾਤ ਵੀ ਬੜੇ ਮਾੜੇ ਸੀ, ਘਰ ਦੇ ਵਿੱਚ ਪਾਣੀ ਖੜ ਜਾਂਦਾ ਸੀ, ਤਾਂ ਫਿਰ ਵੀ ਤੁਸੀਂ ਨੇ ਹਿੰਮਤ ਨਹੀਂ ਹਾਰੀ, ਹੌਸਲਾ ਨਹੀਂ ਤੁਸੀਂ ਨੇ ਛੱਡਿਆ ਤੇ ਮਿਹਨਤ ਕਰਨੀ ਜਾਰੀ ਰੱਖੀ।
ਹਾਂਜੀ, ਹੁਣ ਵੀ ਕਰ ਰਹੇ ਜੀ, ਹੁਣ ਵੀ ਸਾਡੇ ਪਾਣੀ ਵੜ ਗਿਆ ਸੀਗਾ, ਉਹੀ ਅੱਜ ਕੱਪੜੇ ਕੁੱਪੜੇ ਸੁਕਾ ਕੇ ਆਇਆ ਸੀਗਾ ਘਰੇ, ਰਜਾਈਆਂ ਕੋਠੇ 'ਤੇ ਪਾ ਕੇ, ਹੁਣ ਅੰਦਰ ਕਰਕੇ ਆਇਆ ਸੀ, ਮੀਂਹ ਆ ਗਿਆ।
ਹੂੰ ਹੂੰ ਸਾਈਕਲ ਵੀ ਕਾਫੀ ਪੁਰਾਣਾ ਲੱਗਦਾ, ਕਿੰਨੇ ਕੁ ਸਾਲ ਪਹਿਲਾਂ ਖਰੀਦਿਆ ਸੀ ਇਹ ਸਾਈਕਲ?
ਹਾਂਜੀ।
ਜਰ ਜੁਰ ਵੀ ਕਾਫੀ ਲੱਗੀ ਹੋਈ ਆ, ਕਾਫੀ ਪੁਰਾਣਾ ਸਾਈਕਲ ਲੱਗ ਰਿਹਾ।
ਇਹ ਛੇ ਸੌ ਰੁਪਏ ਦਾ ਲਿਆ ਸੀ ਡੈਡੀ ਨੇ ਜੀ ਪੁਰਾਣਾ।
ਅੱਛਾ, ਡੈਡੀ ਵਾਲੀ ਨਿਸ਼ਾਨੀ ਸਾਂਭੀ ਹੋਈ ਆ।
ਹਾਂਜੀ ਹਾਂਜੀ, ਇਹ ਨਵਾਂ ਸਾਡਾ ਚੱਕਿਆ ਗਿਆ ਸੀਗਾ, ਫਿਰ ਕਿਸੇ ਤੋਂ ਛੇ ਸੌ ਰੁਪਏ ਦਾ ਲਿਆ ਸੀ, ਚਾਰ ਪੰਜ ਸਾਲ ਹੋ ਗਏ, ਇਸੀ 'ਤੇ ਕਰ ਰਹੇ, ਵਧੀਆ ਟਾਇਰ ਪਵਾਏ ਹੋਏ।
ਅੱਛਾ, ਨਵਾਂ ਤੁਹਾਡਾ ਉਦੋਂ ਜਦੋਂ ਚੱਕਿਆ ਗਿਆ ਇਹੀ ਕੰਮ ਕਰਦੇ ਸੀ?
ਹਾਂ, ਨਹੀਂ, ਉਹ ਡੈਡੀ ਅਖਬਾਰ ਲੈਣ ਜਾਂਦੇ ਆ ਬੱਸ ਸਟੈਂਡ, ਉੱਥੇ ਹੀ ਚੱਕਿਆ ਗਿਆ ਸੀਗਾ।
ਉੱਥੇ ਲੱਗਾ ਚੱਕ।
ਡੈਡੀ ਨੂੰ ਥੋੜ੍ਹਾ ਜਿਹਾ ਸੁਣਦਾ ਉੱਚਾ, ਉਹ ਕਿਸੇ ਨੇ ਕਿਹਾ ਜੀ ਉਹ ਦੇਖੋ ਜੀ ਤੁਹਾਡਾ ਸਾਈਕਲ ਲੈ ਗਿਆ ਬਾਪੂ, ਉਹ ਭੱਜਿਆ ਨਹੀਂ ਜਾ ਰਿਹਾ, ਸੜਕ ਤਾਂ ਪੱਟੀ ਪਈ ਸੀ, ਮੁੰਡਾ ਸਾਈਕਲ ਦਾ ਪੈਡਲ ਮਾਰ ਕੇ ਲੈ ਗਏ।
ਹੂੰ ਹੂੰ ਹੂੰ
ਹਾਂਜੀ।
ਤਾਂ ਇਹ ਉਹ ਪੰਜਾਬੀ ਸਰਦਾਰ ਨੇ ਜਿਹੜੇ ਇਸ ਸਮੇਂ ਪਟਿਆਲਾ ਦੇ ਵਿੱਚ ਸਾਈਕਲ ਤੇ ਹੀ ਫੂਡ ਦੀ ਡਿਲੀਵਰੀ ਕਰਦੇ ਨੇ। ਜਿਸ ਤਰ੍ਹਾਂ ਸਮਾਂ ਬਦਲਿਆ, ਨਵੀਂ ਤਕਨੀਕ ਆਈ, ਮੋਟਰਸਾਈਕਲ ਆ ਗਏ ਨੇ, ਐਕਟਿਵਾ ਆ ਗਈਆਂ ਨੇ, ਪਰ ਅੱਜ ਵੀ ਇਹ ਸਰਦਾਰ ਜੀ ਨੇ ਜਿਹੜੇ ਹਲੇ ਵੀ ਚਾਰ ਸਾਲਾਂ ਤੋਂ Zomato ਦੀ ਸਾਈਕਲ ਤੇ ਹੀ ਡਿਲੀਵਰੀ ਕਰਦੇ ਨੇ। ਰਾਤ ਨੂੰ ਦਸ ਵਜੇ ਤੱਕ ਕੰਮ ਕਰਦੇ ਨੇ, ਅੱਠ ਅੱਠ ਕਿਲੋਮੀਟਰ ਚੰਡੀ ਮਾਫ ਕਰਨਾ ਪਟਿਆਲਾ ਦੇ ਆਲੇ ਦੁਆਲੇ ਘੁੰਮਦੇ ਨੇ, ਤਾਂ ਇਸੇ ਸਿਰ ਤੇ ਹੀ ਘਰ ਦਾ ਗੁਜ਼ਾਰਾ ਚੱਲਦਾ। ਦੋ ਧੀਆਂ ਨੇ, ਤਾਂ ਪਰਿਵਾਰ ਦੀ ਹਾਲਤ ਵੀ ਬੜੀ ਤਰਸਯੋਗ ਹੀ ਆ। ਘਰ ਦੀ ਹਾਲਤ ਪਹਿਲਾਂ ਜ਼ਿਆਦਾ ਖਰਾਬ ਸੀ, ਤਾਂ ਹੁਣ ਥੋੜ੍ਹਾ ਜਿਹਾ ਕੰਮ ਕਰਾਇਆ ਤੇ ਇੱਕ ਦੂਜੀ ਮਾਰ ਪਈ ਹੈ ਕਿ ਇਹਨਾਂ ਦੇ ਭਰਾ ਨੇ ਜਿਹੜੇ ਉਹ ਲਾਪਤਾ ਹੋ ਗਏ ਨੇ, ਉਸ ਤੋਂ ਬਾਅਦ ਘਰ ਵੀ ਸੁੰਨਾ ਹੋ ਗਿਆ। ਉਹਨਾਂ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ ਨੇ। ਇਹ ਜਿਹੜਾ ਵਿਅਕਤੀ ਆ, ਇੱਕ ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਆ ਕਿ ਭਾਵੇਂ ਕਿ ਦਿਲ ਦੇ ਵਿੱਚ ਜਦੋਂ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਫਿਰ ਕਿੰਨੀਆਂ ਵੀ ਔਂਕੜਾਂ ਹੋਣ ਤਾਂ ਉਹ ਮਨੁੱਖ ਉਹਨਾਂ ਔਂਕੜਾਂ ਨੂੰ ਚੀਰਦਾ ਹੋਇਆ ਅੱਗੇ ਵੱਲ ਵੱਧਦਾ ਹੈ ਤੇ ਆਪਣੀ ਇੱਜ਼ਤ ਦੀ ਰੋਟੀ ਕਮਾ ਰਹੇ ਨੇ। ਭਾਵੇਂ ਕਿ ਪਹਿਲਾਂ ਕਟਿੰਗ ਸੀ ਇਹਨਾਂ ਦੀ, ਦਾੜ੍ਹੀ ਵੀ ਕੱਟਦੇ ਸੀ, ਹੁਣ ਇਹਨਾਂ ਨੇ ਕਿਹਾ ਕਿ ਜਦੋਂ ਉਹ ਜਦੋਂ ਉਹ ਪਹਿਰਾਵਾ ਸੀ ਜਾਂ ਉਹ ਰੂਪ ਸੀ ਉਦੋਂ ਸਤਿਕਾਰ ਘੱਟ ਮਿਲਦਾ ਸੀ, ਜਦੋਂ ਹੁਣ ਦਸਤਾਰ ਸਜਾਉਣ ਲੱਗ ਗਏ ਨੇ, ਦਾੜ੍ਹੀ ਸਾਹਿਬ ਵੀ ਜਿਹੜਾ ਇਹਨਾਂ ਨੇ ਰੱਖਿਆ, ਇਹਨਾਂ ਦੇ ਵੱਲੋਂ ਦਾੜ੍ਹੀ ਰੱਖ ਲਈ ਗਈ ਆ, ਤਾਂ ਹੁਣ ਸਤਿਕਾਰ ਆ ਜਿਹੜਾ ਉਹ ਜਿਹੜਾ ਲੋਕ ਜ਼ਿਆਦਾ ਦਿੰਦੇ ਨੇ, ਪਿਆਰ ਜ਼ਿਆਦਾ ਕਰਦੇ ਨੇ, ਤਾਂ ਇਹ ਟਿਪ ਵੀ ਮਿਲਦੀ ਆ, ਤਾਂ ਲੋਕ ਪੂਰਾ ਰਿਗਾਰਡ ਕਰਦੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਟਿਆਲਾ।